ਮੈਨੂੰ ਕਈ ਪਾਰਟੀਆਂ ਮੈਨੂੰ ਕਹਿੰਦੀਆਂ ਕਿ ਵੀ ਤੂੰ ਹਾਰ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਫਲਾਣ ਹੋ ਜਾਣਾ, ਢੀਂਗ ਹੋ ਜਾਣਾ, ਤੈਨੂੰ ਪਤਾ ਹੈ ਤੂੰ ਹਾਰ ਜਾਣਾ। ਹਾਰਨਾ ਮੈਂ, ਜਿੱਤਣਾ ਮੈਂ, ਤੁਹਾਨੂੰ ਕੀ ਲੈਣਾ? ਨਾਲੇ ਜੇ 14 ਬੰਦੇ ਖੜੇ ਆ, ਉਹਨਾਂ ਚੋਂ ਇੱਕ ਬੰਦੇ ਜਿੱਤਣਾ, 13 ਨੇ ਹਾਰਨਾ।
13 ਨੇ ਹਾਰਨਾ।
ਸਾਰਿਆਂ ਨੂੰ ਇਸ ਗੱਲ ਦਾ ਪਤਾ ਵਾ। ਫਿਰ ਵੀ ਇਲੈਕਸ਼ਨ ਲੜ ਰਹੇ, ਉਹਨਾਂ ਨੂੰ ਨਹੀਂ ਕੋਈ ਕਹਿ ਰਿਹਾ ਗੱਲ। ਪਰ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਪੰਜਾਬ ਦੇ ਨਾਲ ਜੁੜੇ ਹਾਂ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਹਾਂ ਕਿ ਦੇਸ਼ ਦੇ ਵਿੱਚ ਦੇਖੋ ਫੌਜੀ ਹੈ, ਹੁਣ ਕੋਈ ਵੀ ਗੱਡੀ ਜਾਂਦੀ ਆ ਬਾਰਡਰ ਤੇ, ਉਹਦਾ ਕਦੇ ਕਦੇ ਚੈੱਕ ਹੁੰਦਾ, ਕਦੇ ਨਹੀਂ ਹੁੰਦਾ। ਪਰ ਜੇ ਮੈਂ ਉਸ ਜਗ੍ਹਾ ਤੇ ਰਹੂੰਗਾ, ਜਿਹੜੀ ਮਰਜ਼ੀ ਗੱਡੀ ਹੋਵੇ, ਜਿਹਦੀ ਮਰਜ਼ੀ ਗੱਡੀ, ਸਾਰਿਆਂ ਦੀ ਗੱਡੀ ਚੈੱਕ ਕਰਕੇ ਜਾਏਗੀ।
ਨੀਟੂ ਭਾਜੀ, ਇਦਾਂ ਹੈ ਕਿ ਤੁਸੀਂ ਚਲੋ ਲੁਧਿਆਣੇ ਦੀ ਗੱਲ ਕਰ ਰਹੇ ਹੋ ਤੇ ਲੁਧਿਆਣਾ ਜਿਹੜਾ ਪ੍ਰਵਾਸੀ ਵੀਰਾਂ ਦਾ ਗੜ੍ਹ ਹੈ, ਪ੍ਰਵਾਸੀ ਵੀਰਾਂ ਵਾਸਤੇ ਤੁਸੀਂ ਕੀ ਕਰੋਗੇ?
ਜੀ। ਦੇਖੋ, ਮੈਂ ਪ੍ਰਵਾਸੀ ਵੀਰਾਂ ਵਾਸਤੇ ਇਹ ਕਰੂੰਗਾ ਕਿ ਜੇ ਮੈਨੂੰ ਮੌਕਾ ਮਿਲੇ ਤੇ ਮੈਂ ਸੇਵਾ ਦਾ ਮੌਕਾ ਜ਼ਰੂਰ ਹੋਊਗਾ ਜੀ, ਮੈਂ ਕਰਾਂਗਾ ਸੇਵਾ। ਮੈਨੂੰ ਇੱਕ ਮੌਕਾ ਚਾਹੀਦਾ, ਉਸ ਮੌਕੇ ਦੀ ਤਲਾਸ਼ ਹੈ। ਬਾਅਦ ਚ ਇਨ੍ਹਾਂ ਨੇ ਰੋਣਾ ਕਿ ਇਹ MLA ਕਿਹਨੇ ਕਿਉਂ ਬਣਾ ਦਿੱਤਾ। ਇਹਨਾਂ ਨੇ ਕਹਿਣਾ ਜੀ।
ਅੱਛਾ, ਪ੍ਰਵਾਸੀ ਵੀਰਾਂ ਨੇ ਕਹਿਣਾ ਵੀ ਇਹਨੂੰ ਕਿਉਂ ਬਣਾ ਦਿੱਤਾ?
ਹਾਂ। ਇਹਨੂੰ ਕਿਉਂ ਬਣਾ ਦਿੱਤਾ ਜੀ।
ਨਹੀਂ, ਉਹ ਖੁਸ਼ੀ ਵਿੱਚ ਕਹਿਣਾ ਕਿ ਦੁੱਖ ਵਿੱਚ ਕਹਿਣਾ?
ਇਹ ਉਹ ਮਤਲਬ ਕਿ ਖੁਸ਼ੀ ਵਿੱਚ ਕਹਿਣਾ ਵੀ ਇਹਨੂੰ ਕਿਉਂ ਬਣਾਤਾ, ਇਹਨੇ ਇਦਾਂ ਦੇ ਕੰਮ ਕਰਕੇ ਦਿਖਾਤੇ ਵੀ ਜਿਹੜੇ ਹਿੰਦੁਸਤਾਨ 'ਚ ਕਿਸੇ ਨੇ ਨਹੀਂ ਕੀਤੇ।
ਅੱਛਾ।